ਤੁਸੀਂ ਖੜ ਕੇ ਪੁੱਛ ਵੀ ਲੈਂਦੇ ਤਾਂ ਭਾਜੀ ਕੋਈ ਗੱਲ ਨਹੀਂ ਸੀ ਐਡੀ।
ਬੰਦਾ ਤਿੰਨ ਸੌ ਮੀਟਰ
ਤਿੰਨ ਸੌ ਮੀਟਰ ਗਿਰਿਆ ਵਾ ਭਾਜੀ ਬੰਦਾ।
ਉਹ ਉਹੀ ਤਾਂ ਕਹੀ ਜਾਂਦਾ ਜਿਹੜਾ ਪੀਜ਼ੇ ਵਾਲਾ ਕਹਿੰਦਾ ਇੱਕ ਸੌ ਵੀਹ ਦੀ ਸਪੀਡ ਤੇ ਗਿਆ ਸਾਢੇ ਗਿਆਰਾਂ ਵਜੇ।
ਭੋਗ ਨਾਲ ਹੀ ਪਾਵਾਂਗੇ, ਤੇਰਾ ਭੋਗ ਨਾਲ ਹੀ ਪਾਉਂਗੀ, ਦੇਖੀ।
ਇਹ ਘਰ ਵਾਲੇ ਕਹਿੰਦੀ ਛੇ ਵਜੇ ਦਾ ਗਿਆ ਇੱਥੋਂ ਦੀ। ਆਹ ਦੇਖੋ, ਕਹਿੰਦੀ ਉਹ ਛੇ ਵਜੇ ਦਾ ਘਰ ਨਹੀਂ ਹੈਗਾ, ਤੇ ਇਹ ਦੇਖੋ ਬਾਰਾਂ ਵਜੇ ਦੀ ਫੋਟੋ ਹੈ ਇਹਦੀ, ਇਹ ਛੇ ਵਜੇ ਤੋਂ ਪਹਿਲਾਂ ਬਾਰੇ।
ਤੇ ਗੇਟ 'ਚ ਆ ਕੇ ਗੱਡੀ ਜਾਮ ਹੋ ਗਈ ਆ। ਉਹ ਅੜਿੱਕਾ ਸੀਗਾ, ਅਸੀਂ ਸਾਈਡ ਤੇ ਕਰਾ ਕੇ ਬੰਦਾ ਉਤਰ ਕੇ ਅੰਦਰ ਚਲੇ ਗਿਆ ਬਸ।
ਮੈਨੂੰ ਐਸਾ ਲੱਗਦਾ ਵੀ ਇਹਨਾਂ ਦੀ ਜੇਬਾਂ ਭਰੀਆਂ ਹੋਈਆਂ ਪੁਲਿਸ ਵਾਲਿਆਂ ਦੀਆਂ, ਇਹਨਾਂ ਨੇ ਪਿੱਛੋਂ ਤੱਕ ਇਹਨਾਂ ਨੂੰ ਪਹੁੰਚ ਪਹੁੰਚੀ ਹੋਈ ਆ, ਇਸ ਕਰਕੇ ਇਹ ਗੱਲ ਨਹੀਂ ਮੰਨਦੇ ਪਏ ਸਾਡੀ, ਸੁਣਦੇ ਨਹੀਂ ਪਏ।
ਤੇ ਇਹਨਾਂ ਨੇ ਬਹੁਤ ਤੇਜ਼ ਮਾਰ ਕੇ ਹਿੱਟ ਪਿੱਛੋਂ ਦੀ ਕੀਤਾ, ਹਿੱਟ ਕਰਕੇ ਵਿਚਾਰਾ ਕਿੰਨੀ ਦੇਰ ਉਛਲਦਾ ਗਿਆ, ਕਿੰਨੇ ਫੁੱਟ ਉੱਪਰ। ਹਾਂਜੀ, ਕਮਲਪ੍ਰੀਤ ਨਾਂ ਦਾ ਬੰਦਾ, ਕੋਠੀ ਹੈ ਜੀ ਇਹਨਾਂ ਦੀ।
ਬੰਬੀ ਬਾਰਾਂ ਹੈ।
ਬੰਬੀ।
ਪੁਲਿਸ ਵਾਲੇ ਆਏ ਨੇ ਪਹਿਲਾਂ ਜੋ ਬੁਲਾਏ ਨੇ, ਕਹਿੰਦੇ ਸਵੇਰੇ ਗ੍ਰਿਫਤਾਰ ਕਰਾਂਗੇ, ਕਹਿੰਦੇ ਹੁਣ ਕੁਛ ਨਹੀਂ ਕਰ ਸੋਲਾਂ ਤੋਂ ਬੰਦੇ ਨੂੰ। ਹਾਂ, ਕਹਿੰਦਾ ਸੋਲਾਂ ਤੋਂ ਬੰਦੇ ਨੂੰ, ਕਹਿੰਦਾ ਸਵੇਰੇ ਆ ਜਾਓ।
ਢਿੱਲੀ ਕਾਰਵਾਈ ਬੰਦਾ ਹੈ ਨਹੀਂ ਮੌਕੇ ਤੇ।
ਫੜੀ ਗਈ, ਸਭ ਕੁਝ ਹੋ ਗਿਆ, ਬੰਦਾ ਮਰ ਗਿਆ, ਉਹ ਕਹਿੰਦੇ ਵੀ ਸਾਡੀ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਹੈ ਨਹੀਂ ਸੀ ਨਾ, ਹੁਣ ਤਾਂ ਹੀ ਚੈੱਕ ਕਰ ਲਿਆ ਨਾਲ ਲੈ ਕੇ ਇਹਨਾਂ ਨੂੰ ਮਹੱਲੇ ਦੇ ਸਰਪੰਚ ਨੂੰ। ਹਾਂਜੀ, ਬੰਦੇ ਦਾ ਐਡਰੈਸ ਟਰੇਸ ਆ, ਕੋਠੀ ਟਰੇਸ ਆ, ਨਾਂ ਪਤਾ ਲੱਗ ਗਿਆ, ਕੋਈ ਢਿੱਲੀ ਪਰ ਕੇ ਦੂਜੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਗੱਲਬਾਤ ਬਾਈ ਜੀ ਗਿਆਰਾਂ ਵਜੇ ਤੋਂ ਬਾਅਦ ਦੀ ਗੱਲ ਵਾ।
ਅੱਛਾ।
ਵੀ ਉੱਥੇ ਗੇਟ 'ਚ ਆ ਕੇ ਗੱਡੀ ਜਾਮ ਹੋ ਗਈ ਆ। ਉਹ ਅੜਿੱਕਾ ਸੀਗਾ, ਅਸੀਂ ਸਾਈਡ ਤੇ ਕਰਾ ਕੇ ਬੰਦਾ ਉਤਰ ਕੇ ਅੰਦਰ ਚਲੇ ਗਿਆ ਬਸ। ਬਾਅਦ 'ਚ ਇੱਥੇ ਇਕੱਠ ਹੋ ਗਿਆ।
ਕੀ ਐਕਸੀਡੈਂਟ ਕਰਕੇ ਆਇਆ ਬੰਦਾ?
ਐਕਸੀਡੈਂਟ ਪਤਾ ਨਹੀਂ, ਹੁਣ ਬੰਦੇ ਤਾਂ ਕਹਿੰਦੇ ਸਾਡਾ ਬੰਦਾ ਮਾਰ ਕੇ ਆਇਆ ਵਾ।
ਕੀ ਨਾਮ ਕੀ ਬੰਦੇ ਦਾ, ਕਿਹੜਾ ਪਤਾ ਲੱਗਿਆ ਸੀ?
ਨਹੀਂ, ਉਹਦਾ ਨਾਮ ਦਾ ਨਹੀਂ ਮੈਨੂੰ ਪਤਾ, ਬਾਰਾਂ ਨੰਬਰ ਕੋਠੀ ਆ।
ਬਾਰਾਂ ਨੰਬਰ ਕੋਠੀ ਆ। ਇਹ ਕਿਹੜਾ ਨਗਰ ਪੈਂਦਾ ਬਾਈ?
ਜੀ ਕੇ ਬਿਹਾਰ ਜੀ।
ਠੀਕ ਹੈ। ਕੀ ਆ ਗੱਡੀ ਦਾ ਬੜਾ ਬੁਰਾ ਹਾਲ ਹੈ ਨਾ?
ਹਾਂਜੀ ਹਾਂਜੀ।
ਬੰਦੇ ਦੀ ਮੌਤ ਹੋ ਗਈ ਆ?
ਨਹੀਂ, ਹੁਣ ਆਪ ਮੈਂ ਤਾਂ ਕਿਹੜਾ ਦੇਖਿਆ ਵਾ, ਤਾਂ ਮੈਂ ਤਾਂ ਇੱਥੇ ਗੇਟ ਤੇ ਆ।
ਅੱਛਾ, ਬੰਦਾ ਭੱਜਿਆ ਤੁਹਾਡੇ ਸਾਹਮਣੇ ਇੱਧਰੋਂ ਆਪਦੀ ਗੱਡੀ ਤਾਰ ਕੇ?
ਬੰਦਾ ਉੱਤਰ ਕੇ ਗਿਆ ਜੀ ਆਰਾਮ ਨਾਲ, ਭੱਜਿਆ ਨਹੀਂ ਹੈਗਾ।
ਕਿਹੜੇ ਰੰਗ ਦੇ ਕੱਪੜੇ ਪਾਏ ਪਤਾ? ਕੱਪੜੇ ਕੱਪੜੇ ਨੇ ਕਿਹੜੇ ਪਾਏ ਸੀ?
ਪੈਂਟ ਕੱਪੜੇ ਤੇ ਪੈਂਟ ਕਮੀਜ਼ ਆ।
ਸਰਦਾਰ ਆ ਬੰ- ਬੰਦਾ?
ਮੋਨਾ ਜੀ, ਮੋਨਾ।
ਕਿੱਦਾਂ ਹੋਈ?
ਭਾਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਫੋਨ ਗਿਆ ਬਾਰਾਂ ਸਾਢੇ ਬਾਰਾਂ ਵਜੇ, ਕਹਿੰਦੇ ਐਕਸੀਡੈਂਟ ਹੋਇਆ, ਪਰ ਮੈਨੂੰ ਪੂਰੀ ਤਰ੍ਹਾਂ ਦੱਸਿਆ ਨਹੀਂ ਗਿਆ। ਜਦੋਂ ਮੈਂ ਇੱਥੇ ਪਹੁੰਚੀ ਸਾਰੀ ਖਬਰ ਮੈਨੂੰ ਮਿਲੀ ਆ, ਪਰ ਇੱਥੇ ਪਹੁੰਚ ਕੇ ਵੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਾਰਨ ਲੱਗਦਾ ਵੀ ਢਿੱਲੀ ਕਾਰਵਾਈ ਕਿਉਂ ਹੋਈ ਹੈ?
ਮੈਨੂੰ ਐਸਾ ਲੱਗਦਾ ਵੀ ਇਹਨਾਂ ਦੀ ਜੇਬਾਂ ਭਰੀਆਂ ਹੋਈਆਂ ਪੁਲਿਸ ਵਾਲਿਆਂ ਦੀਆਂ, ਇਹਨਾਂ ਨੇ ਪਿੱਛੋਂ ਤੱਕ ਇਹਨਾਂ ਨੂੰ ਪਹੁੰਚ ਪਹੁੰਚੀ ਹੋਈ ਆ, ਇਸ ਕਰਕੇ ਇਹ ਗੱਲ ਨਹੀਂ ਮੰਨਦੇ ਪਏ ਸਾਡੀ, ਸੁਣਦੇ ਨਹੀਂ ਪਏ।
ਘਰ ਦੇ ਬਾਹਰ ਬੈਠੇ ਉਹਨਾਂ ਦੇ?
ਹਾਂਜੀ ਹਾਂਜੀ, ਇਹਨਾਂ ਨੇ ਅੰਦਰ ਅੰਦਰੋਂ ਬੰਦਾ ਵੀ ਭਜਾ ਦਿੱਤਾ ਸੀ, ਬਹੁਤ ਗੇਟ ਖੜਕਾਇਆ ਇਹਨਾਂ ਨੇ, ਅੰਦਰੋਂ ਅੰਦਰੋਂ ਹੀ ਸਭ ਕੁਝ ਕਰ ਦਿੱਤਾ ਵਾ।
ਇਹ ਪੁਲਿਸ ਨੇ ਭਜਾਤਾ ਥਾਂ?
ਹਾਂਜੀ।
ਤੇ ਤੇ ਹੁਣ ਅ- ਅ- ਕੀ- ਅ, ਉਮਰ ਕਿੰਨੀ ਸੀ ਭਰਾ ਤੁਹਾਡੇ ਦੀ?
ਤੀਹ।
ਕਿੱਥੋਂ ਲੰਘ ਕੇ ਜਾ ਰਹੇ ਸੀ?
ਅਸੀਂ ਰੋਡ ਤੋਂ, ਦੁੱਗਰੀ ਰੋਡ ਤੋਂ ਧਾਂਦਰਾ।
ਮੇਰਾ ਨਾਮ ਵਿਸ਼ਾਲ ਸ਼ਰਮਾ ਹੈ ਜੀ।
ਯਾਰ, ਕੀ ਗੱਲ ਹੋਈ ਅੱਜ, ਆਪਾਂ ਕਿਉਂ ਇਕੱਠੇ ਆਏ ਹਾਂ ਅੱਜ, ਕੀ ਗੱਲ
ਭਾਜੀ, ਸਾਡਾ ਨਾ ਭਰਾ ਉੱਥੋਂ ਬਾਈ ਫੁੱਟਾ ਰੋਡ ਜਿਹੜਾ ਉਹ ਕਲਾ- ਫਲਾਵਰਿੰਗ ਕਰੋ ਫਲਾਵਰਿੰਗ ਕਲੇਬ ਨਹੀਂ ਹੈਗਾ, ਉੱਥੋਂ ਆ ਰਿਹਾ ਸੀਗਾ ਐਕਟਿਵਾ ਤੇ, ਤੇ ਇਹ ਬਹੁਤ ਤੇਜ਼ ਆਇਆ। ਪਹਿਲਾਂ ਕਿਸੇ ਬੰਦੇ ਨੂੰ ਵੀ ਚੱਕਣ ਲੱਗਾ ਸੀ, ਨਾਲ ਲੇਡੀ ਸੀਗੀ, ਉਹ ਵੀ ਬਚ ਗਏ। ਤੇ ਇਹਨਾਂ ਨੇ ਬਹੁਤ ਤੇਜ਼ ਮਾਰ ਕੇ ਹਿੱਟ ਪਿੱਛੋਂ ਦੀ ਕੀਤਾ। ਹਿੱਟ ਕਰਕੇ ਵਿਚਾਰਾ ਕਿੰਨੀ ਦੇਰ ਉਛਲਦਾ ਗਿਆ ਕਿੰਨੇ ਫੁੱਟ ਉੱਪਰ। ਉਸ ਤੋਂ ਬਾਅਦ ਵਿਚਾਰਾ ਥੱਲੇ ਭੱਜਿਆ, ਉਹ ਭੱਜ ਗਿਆ, ਰੁਕਿਆ ਹੀ ਨਹੀਂ, ਬਹੁਤ ਤੇਜ਼ ਭੱਜਿਆ। ਉਸ ਤੋਂ ਬਾਅਦ ਜਾ ਕੇ ਫਟਾਫਟ ਡੀਐਮਸੀ ਲੈ ਗਏ ਤੇ ਡੀਐਮਸੀ ਹੋ ਗਏ, ਡੈਥ ਪਹਿਲਾਂ ਹੀ ਹੋ ਚੁੱਕੀ ਹੈ ਜੀ ਉਹਨਾਂ ਦੀ।
ਔਨ the spot death ਹੋਈ।
ਔਨ the spot he death ਹੋ ਗਈ।
ਅੱਛਾ, ਕੌਣ ਸੀ ਬੰਦਾ ਜਿਹਦਾ ਐਕਸੀਡੈਂਟ ਹੋਇਆ, ਕਿਹੜਾ ਕਰਕੇ ਗਿਆ, ਕੀ ਨਾਮ ਅਹ ਪਤਾ ਲੱਗਿਆ ਹੁਣ ਤੱਕ ਬੰਦੇ ਦਾ?
ਹਾਂਜੀ, ਕਮਲਪ੍ਰੀਤ ਨਾਂ ਦਾ ਬੰਦਾ, ਕੋਠੀ ਹੈ ਜੀ ਇਹਨਾਂ ਦੀ।
ਬੰਬੀ ਬਾਰਾਂ
ਬੰਬੀ।
ਲੱਗਿਆ ਵੀ ਇਹ ਬੰਦਾ ਇਹੀ ਆ?
ਇਹਨਾਂ ਦੇ ਉਹ- ਮਗਰ ਮੁੰਡੇ ਲੱਗੇ ਸੀ ਨਾ ਮਗਰ।
ਪਿੱਛੋਂ ਉਹਨੂੰ ਮਾਰਨ ਲੱਗਾ ਸੀ ਪਹਿਲਾਂ, ਉਹਨਾਂ ਵਿੱਚ ਲੱਗਾ ਸੀਗਾ।
ਉਹ ਵੀ ਮਗਰ ਲਾ ਕੇ ਪਿੱਛੇ ਹੋਰ ਵੀ ਟੱਕਰ ਮਾਰ ਲੱਗਿਆ ਸੀ। ਉਹ ਬੰਦੇ ਨੇ ਮਗਰ ਲਾ ਲਿਆ। ਇੱਥੇ ਆ ਕੇ ਗੱਡੀ ਇਹਨੇ ਪੂਰੀ ਦੇਖੋ, ਟਾਇਰ ਟੂਰ ਸਭ ਟਾਇਰ ਉੱਦਾਂ ਹੀ ਖਿੱਚ ਹੀ ਲਿਆ ਰਿਮ 'ਚ ਹੀ। ਟਾਇਰ ਫਟ ਗਿਆ ਸੀਗਾ ਇਹਦਾ ਸਾਰਾ, ਉੱਥੇ ਤੇਲ ਤੂਲ ਸਭ ਵਗ ਗਿਆ।
ਕੀ ਲੱਗਦਾ ਪੁਲਿਸ ਦੀ ਕਾਰਵਾਈ ਢਿੱਲੀ ਆ?
ਢਿੱਲੀ ਹੈ ਜੀ, ਬਹੁਤ ਢਿੱਲੀ ਹੈ। ਹੁਣ ਤੱਕ ਤਾਂ ਕੁਝ ਉਹ ਭਜਾਤਾ ਬੰਦਾ ਇੰਨੀ ਦੇਰ ਦਾ।
ਪੁਲਿਸ ਵਾਲੇ ਪਹਿਲਾਂ ਆਏ ਨੇ, ਦੇਖ ਕੇ ਚਲੇ ਗਏ, ਕਹਿੰਦੇ ਸਵੇਰੇ ਗ੍ਰਿਫਤਾਰ।
ਮੁੰਡੇ ਦੀ ਉਮਰ ਸੀ ਛੱਬੀ ਸਤਾਈ ਸਾਲ, ਕਿੰਨੇ ਸਾਲ ਦਾ ਜੀ?
ਤੀਹ ਸਾਲ ਦਾ ਹੋਊ।
ਤੀਹ ਕੁ ਸਾਲ ਦਾ ਸੀ, ਹਾਂਜੀ।
ਪੁਲਿਸ ਵਾਲੇ ਆਏ ਨੇ ਪਹਿਲਾਂ, ਜੋ ਬੁਲਾਏ ਨੇ, ਕਹਿੰਦੇ ਸਵੇਰੇ ਗ੍ਰਿਫਤਾਰ ਕਰਾਂਗੇ। ਕਹਿੰਦੇ ਹੁਣ ਕੁਛ ਨਹੀਂ ਕਰ ਸੋਲਾਂ ਤੋਂ ਬੰਦੇ ਨੂੰ।
ਬੰਦਾ ਸੋਇਆ।
ਹਾਂ, ਕਹਿੰਦਾ ਸੋਲਾਂ ਤੋਂ ਬੰਦੇ ਨੂੰ, ਕਹਿੰਦਾ ਸਵੇਰੇ ਆ ਗਏ। ਕਹਿੰਦਾ ਕੋਈ ਗੱਲ, ਕਹਿੰਦਾ ਕਹਿੰਦਾ ਰਾਤੀ ਤੰਗ ਨਹੀਂ ਕਰਨਾ ਅਗਲੇ ਨੂੰ, ਵੀ ਸਵੇਰੇ ਆ ਗਿਆ, ਸਵੇਰੇ ਦੇਖਾਂਗੇ ਅਸੀਂ।
ਮੇਰੇ ਤੋਂ ਪਹਿਲਾਂ ਤਾਂ ਵੈਸੇ ਤੁਹਾਨੂੰ ਪਤਾ ਲੱਗੇ ਗਿਆ ਹੁਣ ਉਧਰੋਂ।
ਹਾਂ, ਮੈਨੂੰ ਤਾਂ ਪਤਾ ਲੱਗ ਗਿਆ। ਤੁਸੀਂ ਦੱਸੋ ਕਿ ਢਿੱਲੀ ਕਾਰਵਾਈ ਕਿਉਂ ਹੋ ਰਹੀ ਹੈ?
ਢਿੱਲੀ ਕਾਰਵਾਈ-
ਫੜੀ ਗਈ, ਸਭ ਕੁਝ ਹੋ ਗਿਆ, ਬੰਦਾ ਮਰ ਗਿਆ।
ਬੰਦਾ ਹੈ ਨਹੀਂ ਮੌਕੇ ਤੇ।
ਉਹ ਕਹਿੰਦੇ ਵੀ ਸਾਡੇ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ, ਕੋਈ ਵਜ੍ਹਾ ਤਾਂ ਹੋਊਗੀ, ਦੱਸੋ ਕੀ ਗੱਲ।
ਜਦੋਂ ਸਟੇਟਮੈਂਟ ਇਹਨਾਂ ਨੇ ਕਰਾਤੀ, ਉਸੇ ਵੇਲੇ ਕਾਰਵਾਈ ਹੋ ਜਾਣੀ ਆ। ਡੈੱਡ ਬੋਡੀ ਉੱਥੇ ਪਈ ਆ ਡੀਐਮਸੀ ਹਸਪੀਟਲ ਦੇ ਵਿੱਚ। ਇਹਨਾਂ ਨੇ ਅਜੇ ਤਾਈਂ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਾਈ। ਇਹਨਾਂ ਦਾ ਤਾਂ ਕਹਿਣਾ ਕਿ ਪਹਿਲਾਂ ਬੰਦਾ ਫੜ ਲਓ, ਬੰਦਾ ਘਰ ਦੇ ਵਿੱਚ ਹੈ ਨਹੀਂਗਾ। ਅਸੀਂ ਘਰ ਕੋਠੀ ਚੈੱਕ ਕਰ ਲਈ ਆ, ਬੰਦਾ ਹੈ ਨਹੀਂਗਾ। ਠੀਕ ਹੈ, ਗੱਡੀ ਖੜੀ ਆ, ਗੱਡੀ ਅਸੀਂ ਕਬਜ਼ੇ 'ਚ ਲੈ ਲੈਣੀ ਆ। ਜਦੋਂ ਇਹਨਾਂ ਦੀ ਸਟੇਟਮੈਂਟ ਹੋ ਜਾਂਦੀ ਆ, ਜੋ ਵੀ ਕਾਨੂੰਨੀ ਕਿਰਿਆ ਬਣਦੀ ਆ, ਕਾਨੂੰਨੀ ਪ੍ਰਕਿਰਿਆ, ਉਹ ਅਸੀਂ ਕਰ ਦੇਣੀ ਆ।
ਚੱਲ ਗੱਡੀ ਮੌਕੇ ਤੇ ਫੜ
ਮੌਕੇ ਤੇ ਖੜੀ ਗੱਡੀ ਬਾਹਰ ਗੇਟ ਤੇ, ਪਰ ਉਹਦਾ ਟਾਇਰ ਉਹ ਪੈਂਚਰ ਕਰਕੇ ਜਾ ਨਹੀਂ ਸਕਦੀ। ਉਹਦਾ ਕੋਈ ਬੰਦੋਬਸਤ ਕੀਤਾ ਜਾਊਗਾ ਤਾਂ ਜਾਏਗੀ।
ਉਹ ਕਹਿੰਦੇ ਥੋੜੀ ਦੇਰ ਪਹਿਲੇ ਬੰਦਾ ਇੱਥੇ ਹੀ ਸੀ ਹੁਣ।
ਨਹੀਂ, ਹੁਣ ਉਹ ਤਾਂ ਇਹਨਾਂ ਦੇ ਕਹਿਣ ਮੁਤਾਬਕ ਆ, ਬੰਦਾ ਮੈਨੂੰ ਲੱਗਦਾ ਨਹੀਂ ਵੀ ਅੰਦਰ ਨਹੀਂ ਆਇਆ। ਬੰਦਾ ਗੱਡੀ ਛੱਡ ਕੇ ਹੀ ਉੱਥੋਂ ਹੀ ਕਿਤੇ ਹੋ ਗਿਆ, ਜਾਂ ਤਾਂ ਕੋਈ ਇੱਧਰ ਉੱਧਰ ਹੋ ਗਿਆ।
ਮੈਂ ਤੁਹਾਨੂੰ ਫੋਟੋ ਦਿਖਾਈ ਹੈ, ਬੰਦਾ ਘਰ ਆ ਬੰਦਾ।
ਨਹੀਂ ਨਹੀਂ, ਹੁਣ ਹੈ ਨਹੀਂ ਸੀ ਨਾ, ਹੁਣ ਤਾਂ ਹੀ ਚੈੱਕ ਕਰ ਲਿਆ ਨਾਲ ਲੈ ਕੇ ਇਹਨਾਂ ਨੂੰ, ਮਹੱਲੇ ਦੇ ਸਰਪੰਚ ਨੂੰ। ਹਾਂਜੀ।
ਕੋਈ ਵੱਡਾ ਬੰਦਾ ਕੋਈ ਕਾਰਵਾਈ
ਨਹੀਂ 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 ਨਹੀਂ, ਕਾਰਵਾਈ ਕੋਈ ਢਿੱਲੀ ਨਹੀਂ, ਕੋਈ ਕਾਰਵਾਈ।
ਮੰਨਿਆ ਵੀ ਬੰਦਾ ਛੱਡ ਕੇ ਆਇਆ ਘਰੇ।
ਨਹੀਂ ਨਹੀਂ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਇਲਮ ਨਹੀਂ ਵੀ ਕੋਈ ਰਿਸ਼ਤੇਦਾਰ ਜਾਂ ਕਿਸੇ ਦਾ, ਇਹਦੇ ਬਾਰੇ ਕੋਈ ਨਹੀਂ ਆਪਾਂ ਨੂੰ ਪਤਾ।
ਅਹ ਇਹਨੂੰ ਇਨਸਾਫ ਮਿਲੂਗਾ ਇਹਨਾਂ ਨੂੰ ਯਾਰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਨਸਾਫ ਕਿਉਂ ਨਹੀਂ ਮਿਲੂਗਾ? ਗੱਡੀ ਟਰੇਸ ਹੋ ਗਈ, ਕੋਠੀ ਟਰੇਸ ਹੋ ਗਈ, ਬੰਦੇ ਦਾ ਨਾਂ ਪਤਾ ਲੱਗ ਗਿਆ, ਇਨਸਾਫ ਵਾਲੀ ਪਿੱਛੇ ਕਿਹੜੀ ਗੱਲ ਰਹਿ ਗਈ?
ਕੋਈ ਗੱਲਬਾਤ ਵੀ ਹੋਈ? ਕਹਿੰਦੇ ਵੀ ਬੰਦੇ ਨੂੰ ਸੌਣ ਤੋਂ ਸਵੇਰੇ ਆਪਾਂ ਉਠਾਣਾ ਨਹੀਂ, ਕੋਈ ਗੱਲਬਾਤ ਹੋਈ ਇੱਦਾਂ ਦੀ ਕੋਈ?
ਨਹੀਂ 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 ਨਹੀਂ।
ਉਹਨਾਂ ਦਾ ਕਹਿਣਾ ਵੀ ਇੱਦਾਂ ਕਰਕੇ ਕੋਈ ਬੱਚੇ ਰੋ ਰਹੇ ਆ ਉਹਨਾਂ ਦੇ ਘਰ ਦੇ, ਕੋਈ ਕਾਰਵਾਈ?
ਹੋ ਸਕਦਾ ਕੁਛ ਨਹੀਂ ਜੀ, ਐਡੇ ਢਿੱਲੀ ਚੱਲੂਗੀ।
ਢਿੱਲੀ ਵਾਲੀ ਤਾਂ ਇਹ 'ਚ ਕੋਈ ਗੱਲ ਨਹੀਂ ਹੈਗੀ, ਅਸੀਂ ਤਾਂ
ਬੰਦਾ ਮਰਿਆ, ਬੰਦਾ ਮਰਿਆ ਦੇਖੋ।
ਰੋਡ ਸਾਈਡ ਐਕਸੀਡੈਂਟ ਆ, ਬੰਦਾ ਮਰਿਆ ਆ, ਗੱਡੀ ਸਾਡੇ ਕਬਜ਼ੇ 'ਚ ਆ, ਲੈ ਜਾਣੀ ਅਸੀਂ ਕੋਈ ਨਾ ਕੋਈ ਬੰਦੋਬਸਤ ਕਰਕੇ। ਬੰਦੇ ਦਾ ਐਡਰੈਸ ਟਰੇਸ ਆ, ਕੋਠੀ ਟਰੇਸ ਆ, ਨਾਂ ਪਤਾ ਲੱਗ ਗਿਆ, ਕੋਈ ਢਿੱਲੀ ਪਰ ਕੇ ਕੋਈ ਦੂਜੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਇਹਦੇ ਵਿੱਚ।
ਪਤਾ ਲੱਗਿਆ ਬੰਦਾ ਕੌਣ ਸੀ ਜਿਹੜਾ ਮਰਨ? ਨਾਮ ਕੀ ਨਾਮ ਪਤਾ?
ਕਮਲਦੀਪ ਸਿੰਘ।
ਕਮਲਦੀਪ।
ਕਮਲਦੀਪ ਸਿੰਘ।
ਰਿਹਾਇਸ਼ ਇੱਥੇ ਹੀ ਹੈ ਜੀ?
ਕੋਠੀ ਨੰਬਰ ਬਾਰਾਂ ਜੀ ਕੇ ਵਿਹਾਰ।